ਤੁਹਾਡਾ ਵੀ ਇੱਕ ਸ਼ੇਅਰ ਇਸ ਭੈਣ ਦੀ ਜਾਨ ਬਚਾ ਸਕਦਾ, ਕਿਉਂਕਿ ਬਈ ਆਪਾਂ ਨੂੰ ਇਸ ਵੀਡੀਓ ਤੋਂ ਜਿੰਨੀ ਵੀ ਇਨਕਮ ਹੋਊਗੀ, ਆਪਾਂ ਇਸ ਪਰਿਵਾਰ ਤਾਈਂ ਪਹੁੰਚਦੀ ਕਰ ਦਾਂਗੇ ਬਈ। ਇਹ ਹੁਣ ਬਈ ਤੁਹਾਡੇ ਹੱਥ ਵੱਸ ਆ, ਜੇ ਤੁਸੀਂ ਨਹੀਂ ਕੁਝ ਦੇ ਸਕਦੇ ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ, ਤਾਂ ਜੋ ਕਿ ਜੋ ਵੀ ਆਪਾਂ ਨੂੰ ਇਸ ਵੀਡੀਓ 'ਚ ਇਨਕਮ ਹੋਊਗੀ, ਉਹ ਆਪਾਂ ਸਾਰੀ ਇਸ ਪਰਿਵਾਰ ਤਾਈਂ ਪਹੁੰਚਦੀ ਕਰ ਦਾਂਗੇ। ਤੇ ਆਪਾਂ ਤੁਹਾਡੀ ਬਈ ਪਰਿਵਾਰ ਨਾਲ ਵੀ ਹੁਣ ਕਰਦੇ ਹਾਂ ਗੱਲਬਾਤ ਵੀ ਕਿਵੇਂ ਬਿਮਾਰੀ ਲੱਗੀ, ਕੀ ਗੱਲ ਹੋ ਗਈ ਸੀ ਤੇ ਆਹ ਘਰ-ਬਾਰ ਸੀਗਾ। ਪੂਰੀ ਵੀਡੀਓ ਦੇਖਿਓ ਵੀਰ ਬਣ ਕੇ, ਸਕਿੱਪ ਨਾ ਕਰਿਓ, ਕਿਉਂਕਿ ਇਹ ਕਿਸੇ ਦੀ ਜ਼ਿੰਦਗੀ ਦਾ ਸਵਾਲ ਆ ਭਰਾ ਬਣ ਕੇ। ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਬਾਈ ਬਣ ਕੇ, ਕਿ ਆਪਾਂ ਤੁਹਾਨੂੰ ਭੈਣ ਦੀ ਦਰਦ ਕਹਾਣੀ ਦੱਸਾਂਗੇ। ਤੁਹਾਡੀਆਂ ਬਈ ਯਾਰ ਅੱਖਾਂ 'ਚੋਂ ਪਾਣੀ ਆ ਜਾਣਾ ਵੀ ਯਾਰ ਇੰਨੀ ਔਖੀ ਵੀ ਦੁਨੀਆ ਰਹਿੰਦੀ ਹੈ ਨਾ। ਕਿ ਵੀਰ ਬਣ ਕੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ, ਤੁਹਾਡਾ ਇੱਕ ਸ਼ੇਅਰ ਇਸ ਭੈਣ ਦੀ ਜਾਨ ਬਚਾ ਸਕਦਾ।
ਬਾਈ ਜੀ, ਅੱਜ ਆਪਾਂ ਜਿਸ ਪਰਿਵਾਰ ਕੋਲੇ ਆਏ ਨਾ, ਇਸ ਪਰਿਵਾਰ ਦੇ ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਆ ਬਾਈ। ਤੇ ਆਪਾਂ ਭੈਣ ਨਾਲ ਗੱਲਬਾਤ ਵੀ ਕਰਦੇ ਆਂ ਤੇ ਭੈਣ ਤੋਂ ਪੁੱਛਦੇ ਆਂ ਵੀ ਕੀ ਗੱਲ ਹੋ ਗਈ ਸੀਗੀ। ਤੇ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ।
ਤੇ ਬਾਈ, ਕੀ ਗੱਲ ਹੋ ਗਈ ਸੀ, ਮੰਨ ਲਓ ਕਿਵੇਂ ਇਹ ਬਿਮਾਰੀ ਆਈ?
ਇਹ ਵੀਰ ਜੀ ਆਏ ਸੀ, ਇਹ ਨਾ ਵੋਟ ਵਾਲੇ ਦਿਨ ਦੀ ਮੈਨੂੰ ਪੈੜੇ ਦੀ ਬਿਮਾਰੀ ਲੱਗ ਗਈ ਸੀ। ਉਦੋਂ ਬਾਅਦ ਅਸੀਂ ਸਾਥੋਂ ਇਲਾਜ ਨਹੀਂ ਹੋਇਆ।
ਅੱਛਾ।
ਤੇ ਅਸੀਂ ਸਾਰਾ ਪੇਟੀ ਪੂਟੀ ਸਾਰਾ ਸਮਾਨ ਵੇਚਤਾ, ਫਿਰ ਸਾਡੇ ਹੱਥ ਖੜੇ ਹੋ ਗਏ। ਫਿਰ ਮੈਂ
ਤੇ ਕਿਤੇ ਦਿਖਾਇਆ ਵੀ ਹੈ ਤੁਸੀਂ?
ਹਾਂ ਜੀ, ਦਿਖਾਇਆ ਜੀ।
ਅਸੀਂ ਦਿਖਾਇਆ ਸੀ ਵੀਰ ਜੀ, ਹਾਂਜੀ।
ਤੇ ਉਹ ਕੀ ਕਹਿੰਦੇ ਡਾਕਟਰ?
ਉਹ ਕਹਿੰਦੇ ਛੇਕੇ ਛੁੱਕੇ ਲੱਗਣਗੇ।
ਉਹ ਕਹਿੰਦੇ ਛੇਕੇ ਲੱਗਣਗੇ, ਮੈਂ ਡਰ ਗਈ।
ਉਹਨਾਂ ਨੇ ਕੈਂਸਰ ਕਨਫਰਮ ਕਰਤਾ ਵੀ ਕੈਂਸਰ ਹੈਗਾ ਹੈ?
ਹਾਂਜੀ।
ਕੈਂਸਰ ਹੈ ਜੀ।
ਅੱਛਾ ਅੱਛਾ, ਤੇ ਹੁਣ ਜਾਣੀ ਕਿ ਵੀ ਆਪਣੇ ਕੋਲੇ ਇਲਾਜ ਨੂੰ ਪੈਸੇ ਹੈ ਨਹੀਂ?
ਨਹੀਂ ਜੀ।
ਹਾਂਜੀ।
ਵੀ ਜਾਣੀ ਕਿ ਹੁਣ ਪਿੰਡਾਂ ਦੇ ਵਿੱਚੋਂ ਉਗਰਾਹੀ ਗਰੂਹੀ ਕਰਦੇ ਆ, ਇਕੱਠੇ ਕਰਦੇ ਹੁੰਦੇ ਆ?
ਹਾਂਜੀ।
ਹਾਂਜੀ।
ਅੱਛਾ ਅੱਛਾ, ਤੇ ਹੋਰ ਕੀ ਸਮੱਸਿਆ ਆ ਜਾਂਦੀ ਹੁੰਦੀ ਆ ਬਾਈ ਉਹਦੇ ਨਾਲ? ਮੰਨ ਲਓ ਲੈਟਰਿਨ ਬਾਥਰੂਮ ਦੀ ਵੀ ਸਮੱਸਿਆ ਹੁੰਦੀ
ਉਹ ਜੀ ਵੀਰ ਜੀ ਆਏ ਆਗਾ, ਬਾਥਰੂਮ ਦਾ ਬੰਨ ਪੈ ਜਾਂਦਾ, ਲੈਟਰਿਨ ਦੇ ਪੈ ਜਾਂਦਾ, ਮੁੜ ਕੇ ਪੈਪ ਲੱਗ ਜਾਂਦੀ ਮੇਰੇ।
ਅੱਛਾ ਅੱਛਾ।
ਹਾਂਜੀ।
ਹੁਣ ਜਾਣੀ ਕਿ ਡਾਕਟਰ ਕਿੰਨਾ ਖਰਚਾ ਦੱਸਦੇ ਆ?
ਇਹ ਤਾਂ ਜੀ ਉਹਨਾਂ ਨੇ ਕੋਈ ਦੱਸਿਆ ਹੀ।
ਦੱਸਿਆ ਨਹੀਂ ਵੀਰ ਜੀ ਉਹਨਾਂ ਨੇ ਤਾਂ।
5 ਲੱਖ ਵਾਲਾ।
ਅੱਛਾ, ਉਹ ਕਾਰਡ ਵੀ ਨਹੀਂ ਚਲਾਇਆ?
ਨਾ।
ਨਹੀਂ ਜੀ।
ਉਹ ਕਹਿੰਦੇ ਆਪਰੇਸ਼ਨ ਤੇ ਚੱਲੂਗਾ ਜੇ ਸਾਰੀ ਡਿਲੀਟਮੈਂਟ ਹੋ ਗਈ।
ਹਾਂਜੀ।
ਅੱਛਾ।
ਤੇ ਜਾਣੀ ਕਿ ਆਪਰੇਸ਼ਨ ਕਰਦੇ ਨਹੀਂ ਜੀ ਕੋਈ।
ਹਾਂ, ਆਪਰੇਸ਼ਨ ਉਹਨਾਂ ਟਾਈਮ ਨਾ ਪੈਸਿਆਂ ਤੋਂ ਬਿਨਾਂ ਕੋਈ ਹੱਥ ਵੀ ਨਹੀਂ ਪਾਉਂਦਾ।
ਨਾ ਜੀ।
ਉਹੀ ਗੱਲ ਹੈ।
ਜੇ ਹੁਣ ਮੰਨ ਕੇ ਚੱਲੋ ਵੀ ਜਾਣੀ ਕਿ ਹੈ ਲੱਖ 1.5 ਲੱਖ ਦਾ ਤਾਂ ਹੈਗਾ ਖਰਚਾ।
ਹੈਗਾ ਜੀ।
ਹਾਂਜੀ।
ਤੇ ਆਪਾਂ ਨੂੰ ਆਈਂ ਭੈਣੇ, ਆਪਾਂ ਨੂੰ ਬੰਦਿਆਂ ਨੂੰ ਕਹਿਣਾ ਹਨਾ, ਜਿਹੜੇ ਆਪਣੇ ਭਰਾ ਜੁੜੇ ਵੇ ਆ ਬਾਹਰੋਂ, ਵੀ ਬਾਈ ਬਣ ਕੇ ਤੁਸੀਂ ਨਾ ਇਸ ਪਰਿਵਾਰ ਦੀ ਮਦਦ ਕਰੋ ਜਿੰਨੀ ਵੀ ਹੋ ਸਕਦੀ ਹੈ, ਕਿਉਂਕਿ ਐ ਹੁੰਦਾ ਨਾ ਬਾਈ, ਲੱਖ ਉਹਨਾਂ ਨੂੰ ਤਾਂ ਨਾ 10-10 20-20 ਰੁਪਈਆਂ ਨਾਲ ਕੋਈ ਫਰਕ ਨਹੀਂ ਪੈਂਦਾ, ਇੱਥੇ ਨਾ ਕਿਸੇ ਗਰੀਬ ਬੰਦੇ ਦੀ ਜਾਨ ਬਚ ਸਕਦੀ ਹੈ ਨਾ।
ਹਾਂਜੀ। ਹਾਂਜੀ।
ਤੇ ਆਪਾਂ ਬਾਈ ਉਹਨਾਂ ਤਾਈਂ ਇਹ ਤੁਹਾਡੀ ਵੀਡੀਓ ਪਹੁੰਚਦੀ ਕਰਾਂਗੇ, ਤੇ ਜਿੰਨਾ ਹੋ ਸਕਿਆ ਭਰਾ ਆਪਣੀ ਉਨੀ ਮਦਦ ਕਰਨਗੇ, ਜਿੰਨੀ ਵੀ ਹੋ ਸਕੀ ਜਾਂ ਵੱਧ ਤੋਂ ਵੱਧ।
ਠੀਕ।
ਤੇ ਕੋਈ ਗੱਲ ਨਹੀਂ, ਆਪਾਂ ਜਿੰਨਾ ਵੀ ਹੋਇਆ ਨਾ ਓਨਾ ਆਪਾਂ ਕਰਾਂਗੇ।
ਇਹਦੇ ਨਾਲ ਹੀ ਮੇਰਾ ਬਲੱਡ ਘਟ ਜਾਂਦਾ, ਮੇਰੇ ਤੋਂ ਉੱਠੇ ਨਹੀਂ ਜਾਂਦਾ, ਮੇਰੇ ਤੋਂ ਪਾਣੀ ਵੀ ਨਹੀਂ ਪੀਤਾ ਜਾਂਦਾ ਇਹਦੇ ਕਰਕੇ।
ਅੱਛਾ ਅੱਛਾ।
ਹਾਂਜੀ।
ਜਦੋਂ ਖੂਨ ਹੀ ਹੈ ਨਹੀਂ, ਹੈ ਨਾ? ਹਾਂ, ਆ ਜਦੋਂ ਹੁਣ ਬਿਮਾਰੀ ਉਹ ਹੋ ਗਈ ਹੈ ਨਾ, ਫਿਰ ਹੁਣ ਇਹ ਐਂ ਹੁੰਦਾ ਵੀ ਇਹ ਸੇਕਿਆਂ ਨਾਲ ਜਿਹੜਾ ਸਿਸਟਮ ਹੁੰਦਾ, ਸੇਕਿਆਂ ਨਾਲ ਹੀ ਫਿਰ ਬਾਅਦ ਚ ਹੌਲੀ ਹੌਲੀ ਸੈੱਟ ਹੋ ਜਾਂਦਾ ਬੰਦਾ। ਪਰਮਾਤਮਾ ਕਰੂਗਾ ਭਲੀ।
ਤੇ ਹੁਣ ਮੰਨ ਲਓ ਵੀ ਆਪਾਂ ਨੂੰ ਵੀ ਲੱਖ 1.5 ਲੱਖ ਰੁਪਏ ਦੀ ਸੇਵਾ ਤਾਂ ਚਾਹੀਦੀ ਕੋਈ ਹਨਾ।
ਹਾਂਜੀ।
ਤੁਸੀਂ ਕੀ ਬਾਈ ਕਰਦੇ ਹੁੰਦੇ ਹੋ?
ਅਸੀਂ ਤਾਂ ਇਹ ਦਿਹਾੜੀ ਜੋਤੇ ਕਰਦੇ ਸੀ, ਸਕੂਲ 'ਚ ਕੰਮ ਕਰਦੇ ਸੀ। ਜਦੋਂ ਇਹ ਢਿੱਲੀ ਹੋ ਗਈ ਜੀ, ਉਦੋਂ ਬਾਅਦ ਤਾਂ ਫਿਰ ਕੰਮ ਤੇ ਵੀ ਨਹੀਂ ਜਾਇਆ ਗਿਆ।
ਹਾਂ, ਫਿਰ ਹਨਾ ਇਹਨਾਂ ਨੂੰ ਲੈ ਕੇ ਜਾਣਾ ਹੁੰਦਾ ਨਾ ਵਿਚਾਰਿਆਂ ਨੂੰ ਹਨਾ।
ਕੋਈ ਲੈ ਕੇ ਜਾਣ ਵਾਲਾ ਹੈ ਨਹੀਂ ਜੀ, ਫਿਰ ਮੈਂ ਇਕੱਲਾ ਹੀ ਹਾਂ ਜੀ।
ਹਾਂਜੀ ਹਾਂਜੀ, ਇਹ ਤਾਂ ਹੈ ਹਨਾ।
ਹਾਂ, ਜੇ ਕੋਈ ਪੈਸਾ ਇਕੱਠਾ ਕਰਨਾ ਸੀ ਤਾਂ ਵੀ ਮੈਨੂੰ ਜਾਣਾ ਪੈਂਦਾ, ਜੇ ਕਿਸੇ ਪਾਸੇ ਡਾਕਟਰ ਦੇ ਲੈ ਕੇ ਜਾਣਾ ਪੈਂਦਾ ਤਾਂ ਵੀ ਮੈਨੂੰ।
ਦੱਸਿਆ ਮੈਂ ਕਿਹਾ ਦੂਜੇ ਤੀਜੇ ਦਿਨ ਤਾਂ ਬੰਨ ਪੈ ਜਾਂਦਾ।
ਫਿਰ ਮੈਨੂੰ ਜਮੇ ਹੀ ਨਹੀਂ ਪਤਾ ਲੱਗਦਾ ਵੀ ਮੁੰਡਾ ਹੋਵੇ, ਕੁੜੀ ਹੋਵੇ, ਬੰਦਾ ਹੋਵੇ, ਮੈਂ ਤਾਂ ਸਾਹਮਣੇ ਹੀ ਬਹਿ ਜਾਂਦੀ ਬਾਥਰੂਮ ਕਰਨ।
ਫਿਰ ਹੁਣ ਕਰਿਆ ਕੀ ਜਾਵੇ?
ਇਹ ਨਹੀਂ ਪਤਾ ਲੱਗਦਾ।
ਹਾਂ ਵੀ ਚਲੋ ਕੋਈ ਨਹੀਂ, ਤਾਂ ਹਨਾ ਜਿਹੜੀ ਬਿਮਾਰੀ ਵੀ ਲੱਗੇ ਨਾ ਕਿਸੇ ਨੂੰ ਹਨਾ। ਇੱਕ ਤਾਂ ਬੰਦਾ ਊਂ ਹਨਾ ਗਰੀਬ ਦਾ, ਇੱਕ ਰੱਬ ਇਹੋ ਜਿਹੀਆਂ ਬਿਮਾਰੀਆਂ ਦੇ ਦਿੰਦਾ ਵੀ ਜਿਨ੍ਹਾਂ ਦਾ ਆਪਾਂ ਇਲਾਜ ਵੀ ਨਹੀਂ ਕਰਾ ਸਕਦੇ ਹੁੰਦੇ ਹਨਾ।
ਹੋਰ ਜੀ, ਖੂਨ ਦੇ ਐਡੇ ਐਡੇ ਲੂਜ਼।
ਹੋਰ ਐਡੇ ਐਡੇ ਅੰਦਰੋਂ ਗੰਢਾਂ ਨਿਕਲਣ ਲੱਗ ਗਈਆਂ ਸੀ, ਫਿਰ ਮੈਂ ਤਾਂ ਜਮਾ ਕੰਟਰੋਲ ਨਹੀਂ ਹੋਇਆ ਕੁਝ ਵੀ।
ਕਿੰਨਾ ਕੁ ਮੰਨ ਲਓ ਟਾਈਮ ਹੋ ਗਿਆ ਇਹਨੂੰ?
ਇਹ ਹਾਂਜੀ, ਇੰਨਾ ਕੁ ਟਾਈਮ।
2-2.5 ਮਹੀਨੇ ਹੋ ਗਏ।
ਅੱਛਾ, 2-2.5 ਮਹੀਨੇ ਹੋ ਗਏ। ਹਾਂ, ਜੇ ਇਹਦਾ ਹੁਣ ਮੰਨ ਕੇ ਚੱਲੋ ਵੀ ਜੇ ਹੁਣ ਇਲਾਜ ਹੋ ਜੇ ਹਨਾ, ਹੁਣ ਤਾਂ ਇਹਦਾ ਇਲਾਜ ਹੋ ਜਾਊਗਾ। ਜੇ ਹਨਾ ਵੀ ਸਮਾਂ ਲੰਘ ਗਿਆ ਹਨਾ, ਫੇਰ ਬਹੁਤ ਔਖਾ ਹੋ ਜਾਊਗਾ।
ਉਹੀ ਗੱਲ।
ਵੀ ਹੁਣ ਤਾਂ ਇਹ ਚੱਲੀ ਚੱਲੀ ਆ ਬਿਮਾਰੀ, ਚੱਲੀ ਦਾ ਹੱਲ ਹੋ ਜਾਂਦਾ ਹੁੰਦਾ ਹੈ।
ਹੂੰ।
ਤੇ ਆਪਾਂ ਬਾਈ ਤਾਂ ਹੀ ਆਪਾਂ ਸਾਰੇ ਭਰਾਵਾਂ ਮੂਹਰੇ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਆਂ ਕਿ ਇਸ ਭੈਣ ਦੀ ਹਨਾ ਆਪਣੇ ਇੱਕ ਸ਼ੇਅਰ ਨਾਲ ਕੁਛ ਨਹੀਂ ਬਾਈ ਹੁੰਦਾ, ਇਸ ਭੈਣ ਦੀ ਜਾਨ ਬਚ ਸਕਦੀ ਹੈ। ਤੇ ਤੁਹਾਡੇ ਬਾਈ 5, 10, 20 ਰੁਪਈਆਂ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਣਾ, ਕਿਉਂਕਿ ਬਾਈ 5, 10 ਨਾਲ ਆਪਾਂ ਨੂੰ ਡੱਕਾ ਲੱਗਣਾ ਨਹੀਂ ਤੇ ਇਸ ਪਰਿਵਾਰ ਦੀ ਇਹ ਭੈਣ ਦੀ ਜਾਨ ਬਚ ਸਕਦੀ ਹੈ। ਤੁਹਾਡੇ ਸਾਰੇ ਭਰਾਵਾਂ ਮੂਹਰੇ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨਾ ਹੋ ਸਕਿਆ ਇਸ ਪਰਿਵਾਰ ਦੀ ਮਦਦ ਕਰਿਓ। ਤੇ ਆਪਾਂ ਬਾਈ ਖਾਤਾ ਵੀ ਦੇਵਾਂਗੇ ਇਸ ਪਰਿਵਾਰ ਦਾ ਤੇ ਭੈਣ ਦਾ ਹੀ ਖਾਤਾ ਬਾਈ ਆਪਦਾ, ਤੇ ਤੁਸੀਂ ਉਹ ਖਾਤੇ ਦੇ ਵਿੱਚ ਮੰਨ ਲਓ ਪੈਸੇ ਪਾ ਸਕਦੇ ਆ ਤੇ ਆਪਾਂ ਨੰਬਰ ਵੀ ਦੇਵਾਂਗੇ, ਤੁਸੀਂ ਪਰਿਵਾਰ ਨਾਲ ਗੱਲਬਾਤ ਵੀ ਕਰ ਸਕਦੇ ਹੋ। ਜਿੰਨੀ ਹੋ ਸਕੇ ਬਾਈ ਆਪਦੀ ਇਨਕੁਆਰੀ ਕਰਿਓ ਫੁੱਲ, ਤੇ ਘਰ-ਬਾਰ ਵੀ ਭਾਵੇਂ ਤੁਸੀਂ ਆ ਕੇ ਵੀ ਦੇ ਸਕਦੇ ਹੋ ਸੇਵਾ, ਇਹਨਾਂ ਦੇ ਘਰੇ ਵੀ ਆ ਕੇ ਦੇ ਸਕਦੇ ਹੋ, ਕੋਈ ਕਿਸੇ ਨੂੰ ਉਹ ਨਹੀਂ। ਤੇ ਧੰਨਵਾਦ ਸਾਰਿਆਂ ਦਾ, ਵੀਡੀਓ ਨੂੰ ਵੀਰ ਬਣ ਕੇ ਦੱਬ ਕੇ ਸ਼ੇਅਰ ਕਰ ਦਿਓ।